ਵੀਡੀਓ ਨੂੰ ਸ਼ੇਅਰ ਕਰ ਦਿਓ। ਹਵੇਲੀ ਦੇ ਵਿੱਚ ਫਿਰ ਤੋਂ ਲੱਗ ਗਈਆਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਰੌਣਕਾਂ। ਲੋਕ ਪਹੁੰਚ ਰਹੇ ਨੇ, ਪਿੰਡ ਵਾਲੇ ਪਹੁੰਚ ਰਹੇ ਨੇ, ਉੱਥੇ ਗਿੱਧੇ ਪੈ ਰਹੇ ਨੇ, ਭੰਗੜੇ ਪੈ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਸਿੱਧੂ ਮੂਸੇਵਾਲੇ ਦੀ ਹਵੇਲੀ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਭੰਗੜੇ ਪੈ ਰਹੇ ਨੇ, ਮਠਿਆਈਆਂ ਵੰਡੀਆਂ ਜਾ ਰਹੀਆਂ ਨੇ, ਗਿੱਧੇ ਪੈ ਰਹੇ ਨੇ। ਭੈਣਾਂ, ਬਜ਼ੁਰਗ, ਬੱਚੇ, ਨੌਜਵਾਨ ਹਰ ਇੱਕ ਉੱਥੇ ਪਹੁੰਚ ਰਹੇ ਨੇ ਤੇ ਸਾਰੇ ਨੱਚ ਟੱਪ ਕੇ ਖੁਸ਼ੀ ਸਾਂਝੀ ਕਰ ਰਹੇ ਨੇ ਆਪੋ ਆਪਣੀ ਕਿ ਸਿੱਧੂ ਮੂਸੇਵਾਲਾ ਫਿਰ ਤੋਂ ਹਵੇਲੀ ਦੇ ਵਿੱਚ ਆਵੇਗਾ। ਜਨਮ ਲੈ ਲਿਆ ਸਿੱਧੂ ਮੂਸੇਵਾਲਾ ਨੇ ਦੁਬਾਰਾ। ਇਸ ਦੀ ਖੁਸ਼ੀ ਦੇ ਵਿੱਚ ਅੱਜ ਹਵੇਲੀ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਯਾਦਗਾਰ ਤੇ ਪਹੁੰਚੇ ਤੇ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਪਹੁੰਚ ਕੇ ਸਭ ਨੇ ਮਿੱਠਾ ਮੂੰਹ ਕੀਤਾ ਤੇ ਸਿੱਧੂ ਮੂਸੇਵਾਲਾ ਦੇ ਨੇੜੇ ਤੇੜੇ ਜਿੰਨੇ ਵੀ ਰਹਿਣ ਵਾਲੇ ਸੀ ਸਾਰੇ ਪਹੁੰਚ ਰਹੇ ਨੇ, ਗਿੱਧਾ ਪਾ ਰਹੇ ਨੇ, ਭੰਗੜਾ ਪਾ ਰਹੇ ਨੇ, ਕਿਉਂਕਿ ਇਹ ਖੁਸ਼ੀ ਇੰਨੀ ਕੁ ਵੱਡੀ ਖੁਸ਼ੀ ਹੈ ਕਿ ਜੋ ਹੁਣ ਤੱਕ ਲਗਭਗ 2-2.5 ਸਾਲ ਹੋ ਗਏ, ਸਾਰੇ ਹੁਣ ਤੱਕ ਦੁਖੀ ਸਨ, ਕਿਉਂਕਿ ਸਿੱਧੂ ਨੂੰ ਯਾਦ ਕਰਦੇ ਸੀ ਤੇ ਹਮੇਸ਼ਾ ਸਿੱਧੂ ਦਿਲਾਂ ਦੇ ਵਿੱਚ ਰਹੇਗਾ। ਪਰ ਸਿੱਧੂ ਮੂਸੇਵਾਲੇ ਉਹ ਕਮੀ ਤਾਂ ਨਹੀਂ ਪੂਰੀ ਹੋ ਸਕਦੀ, ਪਰ ਇੱਕ ਮਾਂ ਪਿਓ ਨੂੰ ਜਿਉਣ ਦਾ ਸਹਾਰਾ ਮਿਲ ਗਿਆ। ਛੋਟੇ ਬੱਚੇ ਨੇ ਜਨਮ ਲਿਆ ਸਿੱਧੂ ਮੂਸੇਵਾਲੇ ਨੇ, ਛੋਟੇ ਪੈਰਾਂ ਨਾਲ ਸਿੱਧੂ ਮੂਸੇਵਾਲਾ ਨੇ ਜਨਮ ਲਿਆ ਜੀ। ਹੁਣ ਸਿੱਧੂ ਮੂਸੇਵਾਲਾ ਫਿਰ ਤੋਂ ਉਸੇ ਹਵੇਲੀ ਦੇ ਵਿੱਚ ਉਸੇ ਤਰ੍ਹਾਂ ਰੌਣਕਾਂ ਲੈ ਕੇ ਆ ਗਿਆ ਏ। ਤਾਂ ਸਭ ਨੂੰ ਬਹੁਤ ਬਹੁਤ ਵਧਾਈਆਂ। ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਸੀਂ ਤਸਵੀਰਾਂ ਦੇਖੀਆਂ ਕਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ, ਗਿੱਧੇ ਭੰਗੜੇ ਪਾਏ ਨੇ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਨੇ। ਸਤਿ ਸ਼੍ਰੀ ਅਕਾਲ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।